मान्योग बीजेपी साहब पंजाब ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆਂ ਕੱਲ ਵੱਡੀ ਸਫਲਤਾ ਹਾਸਲ ਹੋਈ ਹੈ ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ 8 ਕਿਲੋ ਅਫੀਮ ਦੇ ਨਾਲ ਦੋ ਨਸ਼ਾ ਤਸਕਰ ਕੱਲ ਇਨਚਾਰਜ ਨਾਰਕੋਟਿਕ ਸੈੱਲ ਦੀ ਟੀਮ ਨੇ ਕਾਬੂ ਕੀਤੇ ਐ ਦੇ ਵਿੱਚ ਐਸਪੀ ਹੈੱਡਕ quarters ਸਾਹਿਬ ਤੇ ਡੀਐਸਪੀ ਡੀ ਸਾਹਿਬ ਦੀ ਸੁਪਰਵੀਜ਼ਨ ਚਾ ਸਾਰਾ ਕੰਮ ਹੋਇਆ ਐ ਦੇ ਵਿੱਚ ਮੁਕੱਦਮਾ ਨੰਬਰ 257 18 25 61 85 ਐਨਡੀਪੀਐਸ ਐਕਟ थाना ਨਿਹਾਲ ਸਿੰਘ ਵਾਲਾ ਦਰਜ ਕੀਤਾ ਗਿਆ ਤੇ ਦੋ ਅਕਿਊਜ਼ਡ ਅਰੈਸਟ ਕੀਤੇ ਨੇ ਇਹਨਾਂ ਨੂੰ ਹਿੰਮਤਪੁਰਾ ਨਾਕਾ ਜਿਹੜਾ ਇੰਟਰ ਡਿਸਟ੍ਰਿਕਟ ਪੁਆਇੰਟ ਹੈ ਉੱਥੋਂ ਅਰੈਸਟ ਕੀਤਾ ਗਿਆ ਹੈ ਤੇ 8 ਕਿਲੋ ਅਫੀਮ ਲੈ ਕੇ ਸਵਿਫਟ ਗੱਡੀ ਦੇ ਵਿੱਚ ਅਸਾਮ ਮਿਗਾਲਿਆ ਵਾਲੀ ਸਾਈਡ ਤੋਂ ਆਈ ਸੀ ਇਹ ਦੋਨੇ ਹੀ ਬੁੱਟਰਪਿੰਡ ਦੇ ਰਹਿਣ ਵਾਲੇ ਨੇ ਇੱਕ ਦਾ ਨਾਮ ਹੈ ਜਗਰੂਪ ਸਿੰਘ ਔਰ ਫਰੂਪਾ ਦੂਜਾ ਗੁਰਪ੍ਰੀਤ ਸਿੰਘ ਪੁੱਤਰ ਬੋਲਾ ਸਿੰਘ ਦੋਨੋਂ ਬੁੱਟਰਪਿੰਡ ਦੇ ਰਹਿਣ ਵਾਲੇ ਨੇ ਇਹਨਾਂ ਨੇ ਲੋਕਲੀ ਇੱਥੇ ਸਪਲਾਈ ਕਰਨੀ ਸੀ ਆਪਣੇ ਪਿੰਡ ਤੇ ਆਲੇ-ਦੁਆਲੇ ਦੇ ਏਰੀਆ ਦੇ ਵਿੱਚ। ਇਹਨਾਂ ਦੇ ਪਹਿਲਾਂ ਕੋਈ ਮੁਕਦਮਾ ਦਰਜ ਹੈ ਨਹੀਂ। ਸਰ ਇੰਨੀ ਵੱਡੀ ਜਿਹੜੀ ਰਿਕਵਰੀ ਹੋਈ ਆ ਕਿੱਥੋਂ ਲੈ ਕੇ ਆਇਆ ਸਰ ਇੰਨੀ ਕੰਪਨੀ ਜਿਹੜੇ ਪੁਆਇੰਟਸ ਨਾਲ ਕੇ ਚੱਕ ਕੇ ਜਿਹੜੇ ਤੋਂ ਪਹੁੰਚਿਆ ਸਰ ਇੰਨੀ ਕੰਪਨੀ ਉਹਦੇ ਵਿੱਚ ਇਹਨਾਂ ਨੇ ਆਪਣੀ ਗੱਡੀ ਦੇ ਵਿੱਚ ਕੈਵਿਟੀਆਂ ਵਗੈਰਾ ਇਹ ਬਣਾ ਕੇ ਰੱਖਦੇ ਆ ਜਿਹਦੇ ਕਰਕੇ ਕਈ ਵਾਰੀ ਪੁਲਿਸ ਦੇ ਰੂਟੀਨ ਚੈਕਿੰਗ ਦੇ ਵਿੱਚ ਨਹੀਂ ਆਉਂਦੇ ਬਟ ਇੱਥੇ ਕਿਉਂਕਿ ਸ਼ੱਕੀ ਲੱਗੇ ਤੇ ਪੁਲਿਸ ਦੇ ਕੋਲ ਸਿਗਰੇਟ ਇਨਫੋਰਮੇਸ਼ਨ ਵੀ ਹੈਗੀ ਸੀ ਉਦੇ ਕਰਕੇ ਜਦੋਂ ਡੁੰਗਾਈ ਨਾਲ ਗੱਡੀ ਦੀ ਤਲਾਸ਼ੀ ਲਈ ਗਈ ਉਹਦੇ ਵਿੱਚ ਅਫੀਮ ਜਿਹੜੀ ਹੈ ਰਿਕਵਰ ਹੋ ਗਈ ਗੱਡੀ ਆਪਣੀ ਹੈ ਗੱਡੀ ਜਗਰੂਪ ਸਿੰਘ ਦੇ ਨਾਂ ਤੇ ਹੀ ਹੈਗੀ ਹੈ ਹਾਂਜੀ ਕਿੱਥੇ ਲਪੋ ਕੇ ਰੱਖੀ ਸਰ ਉਹ ਕੰਡਕਟਰ ਸਾਈਡ ਜਿਹੜੀ ਹੈਗੀ ਉਹਦੇ ਥੱਲੇ ਉਹਨਾਂ ਨੇ ਕੋਈ ਉਹ ਬਣਾਈ ਹੋਈ ਸੀ ਥਾਂ ਜਿੱਥੇ ਇਹਨਾਂ ਨੇ ਲਪੋ ਕੇ ਰੱਖੀ ਸੀ ਇਹਨਾਂ ਨੂੰ ਹਾਜ਼ਰ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕਰਾਂਗੇ ਗੱਡੀ ਕਿਹੜੀ ਹੈ ਸਰ ਗੱਡੀ Swift ਕਾਰ ਹੈਗੀ ਹੈ Swift ਗੱਡੀ ਹੈਗੀ